ਅਗਲੀ ਵੱਡੀ ਖਬਰ ਦਾ youtuber ranveer allahbadia ਤੇ ਐਕਸ਼ਨ ਹੋਇਆ ਹੈ। India's Got Talent show case ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ ਹੈ। ਅਸਮ ਦੇ ਵਿੱਚ ਰਣਵੀਰ ਸਮੇਤ ਪੰਜ ਯੂਟਿਊਬਰਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਸਮੇ ਰੈਨਾ ਤੇ ਅਪੂਰਵ ਮਖੀਜਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਜਸਪ੍ਰੀਤ ਸਿੰਘ ਤੇ ਆਸ਼ੀਸ਼ ਚੰਚਲਾਨੀ ਤੇ ਵੀ ਕੇਸ ਦਰਜ ਕਰ ਲਿਆ ਗਿਆ। ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਦੇ ਇਲਜ਼ਾਮਾਂ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਸੀਐਮ ਹੇਮੰਤ ਬਿਸਵਾ ਸਰਮਾ ਦੇ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਇਹ ਮੁੱਦਾ ਜਿਹੜਾ ਕਿ ਭਖਦਾ ਹੋਇਆ ਨਜ਼ਰ ਆ ਰਿਹਾ ਸੀਗਾ। ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਤੇ ਆਖਰਕਾਰ ਇਸੇ ਨੂੰ ਲੈ ਕੇ ਹੁਣ ਵੱਡਾ ਐਕਸ਼ਨ ਵੀ ਨਜ਼ਰ ਆਇਆ ਹੈ। youtuber ranveer allahbadia ਤੇ ਐਕਸ਼ਨ ਹੋਇਆ ਹੈ। India's Got Talent show case ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਦਰਅਸਲ ਇਸੇ ਸ਼ੋਅ ਦੇ ਵਿੱਚ ਜੋ ਕਿ ਵਿਵਾਦਤ ਟਿੱਪਣੀ ਕੀਤੀ ਗਈ, ਇਤਰਾਜ਼ਯੋਗ ਸ਼ਬਦ ਵਰਤੇ ਗਏ ਆ, ਤਾਂ ਇਸੇ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਗਈ। ਅਸਮ ਦੇ ਵਿੱਚ ਰਣਵੀਰ ਸਮੇਤ ਪੰਜ ਯੂਟਿਊਬਰਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ, ਜਿਸ ਦੇ ਵਿੱਚ ਸਮੇ ਰੈਨਾ ਤੇ ਅਪੂਰਵ ਮਖੀਜਾ ਦੇ ਖਿਲਾਫ ਐਫ ਆਈ ਆਰ ਹੋਈ ਹੈ। ਉੱਥੇ ਹੀ ਜਸਪ੍ਰੀਤ ਸਿੰਘ ਤੇ ਆਸ਼ੀਸ਼ ਚੰਚਲਾਨੀ ਤੇ ਵੀ ਕੇਸ ਦਰਜ ਕਰ ਲਿਆ ਗਿਆ। ਅਸ਼ਲੀਲਤਾ ਨੂੰ ਉਤਸ਼ਾਹਿਤ ਕਰਨ ਦੇ ਇਲਜ਼ਾਮ ਦੇ ਵਿੱਚ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਖੁਦ ਮੁੱਖ ਮੰਤਰੀ ਹੇਮੰਤ ਬਿਸਵਾ ਸਰਮਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਅਗਲੀ ਖਬਰ ਪੂਰੀ ਇਸੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਪੰਜਾਬੀ ਗਾਇਕ B Praak ਦੇ ਵੱਲੋਂ ਪੋਡਕਾਸਟ ਰੱਦ ਕਰ ਦਿੱਤਾ ਗਿਆ ਹੈ। ਰਣਵੀਰ ਇਲਾਹਾਬਾਦੀਆ ਦੇ ਨਾਲ ਪੋਡਕਾਸਟ ਰੱਦ ਕੀਤਾ ਗਿਆ। ਰਣਵੀਰ ਦੇ ਪੋਡਕਾਸਟ ਦੇ ਵਿੱਚ ਨਹੀਂ ਜਾਵਾਂਗਾ, B Praak ਦੇ ਵੱਲੋਂ ਇਹ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਮੇ ਰੈਨਾ ਨੇ ਸ਼ੋਅ ਦੇ ਵਿੱਚ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਹੈ। ਅਜਿਹੀ ਭਾਸ਼ਾ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਹੈ। ਕਾਮੇਡੀ ਦੇ ਨਾਮ ਤੇ ਇੰਡੀਆਜ਼ ਗੌਟ ਟੈਲੈਂਟ ਗਲਤ ਹੈ। ਤਾਂ B Praak ਦੇ ਵੱਲੋਂ ਜੋ ਕਿ ਜਿੱਥੇ ਕਿ ਪੋਡਕਾਸਟ ਨੂੰ ਰੱਦ ਕੀਤਾ ਗਿਆ, ਉੱਥੇ ਜਿਸ ਤਰੀਕੇ ਦੀ ਟਿੱਪਣੀ ਕੀਤੀ ਗਈ ਉਸ ਨੂੰ ਲੈ ਕੇ ਵੀ ਸਖਤ ਇਤਰਾਜ਼ ਜਤਾਉਂਦੇ ਹੋਏ ਕਿਹਾ ਗਿਆ ਕਿ ਰਣਵੀਰ ਦੇ ਪੋਡਕਾਸਟ ਦੇ ਵਿੱਚ ਨਹੀਂ ਜਾਵਾਂਗਾ। ਸਮੇ ਰੈਨਾ ਨੇ ਸ਼ੋਅ ਦੇ ਵਿੱਚ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਹੈ। ਅਜਿਹੀ ਭਾਸ਼ਾ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਹੈ।
मैं ना यार एक पॉडकास्ट में जाने वाला था अभी, जो beer biceps, and we cancel that. क्यों? क्योंकि आपको पता है कि वो कैसी पथेटिक थिंकिंग है और कैसे शब्द यूज करे गए हैं समय रैना के शो पे। I think this is I think नहीं यार, मतलब ये हमारा इंडियन इंडियन कल्चर नहीं है।
ਰੁਖ ਕਰਾਂਗੇ ਅਗਲੀ ਖਬਰ ਦਾ। ਫਰਾਂਸ ਪਹੁੰਚਣ ਤੇ ਪ੍ਰਧਾਨ ਮੰਤਰੀ ਮੋਦੀ ਦਾ ਸ਼ਾਨਦਾਰ ਸਵਾਗਤ ਹੋਇਆ। ਰਾਸ਼ਟਰਪਤੀ ਮੈਕਰੋਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਜੱਫੀ ਪਾਈ। ਪੈਰਿਸ ਏਅਰਪੋਰਟ ਤੇ ਗਾਰਡ ਆਫ ਆਨਰ ਦਿੱਤਾ ਗਿਆ। ਪ੍ਰਧਾਨ ਮੰਤਰੀ ਮੋਦੀ ਅੱਜ ਏ ਆਈ ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ। ਦੋਵਾਂ ਦੇਸ਼ਾਂ ਦੇ ਵਿਚਾਲੇ ਰਣਨੀਤਿਕ ਭਾਈਵਾਲੀ ਦਾ ਰੋਡ ਮੈਪ ਤਿਆਰ ਹੋਵੇਗਾ। ਪ੍ਰਧਾਨ ਮੰਤਰੀ ਮੋਦੀ ਤੇ ਮੈਕਰੋਂ ਵਿਚਾਲੇ ਡਿਨਰ ਤੇ ਕਈ ਮੁੱਦਿਆਂ ਤੇ ਗੱਲਬਾਤ ਹੋਈ। ਡਿਨਰ ਦੇ ਵਿੱਚ ਟੈਕਨੋਲੋਜੀ ਖੇਤਰ ਦੇ ਕਈ ਸੀ ਈ ਓ ਵੀ ਸ਼ਾਮਲ ਹੋਏ। ਤਾਂ ਸ਼ਾਨਦਾਰ ਸਵਾਗਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਗਰਮਜੋਸ਼ੀ ਦੇ ਨਾਲ ਫਰਾਂਸ ਪਹੁੰਚਣ ਤੇ ਸਵਾਗਤ ਹੋਇਆ। ਰਾਸ਼ਟਰਪਤੀ ਮੈਕਰੋਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਇਸ ਦੌਰਾਨ ਜੱਫੀ ਪਾਈ। ਪੈਰਿਸ ਏਅਰਪੋਰਟ ਤੇ ਗਾਰਡ ਆਫ ਆਨਰ ਦਿੱਤਾ ਗਿਆ, ਉਹ ਵੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਉੱਥੇ ਹੀ ਪ੍ਰਧਾਨ ਮੰਤਰੀ ਮੋਦੀ ਅੱਜ ਏ ਆਈ ਸਿਖਰ ਸੰਮੇਲਨ ਦੇ ਵਿੱਚ ਵੀ ਹਿੱਸਾ ਲੈਣਗੇ। ਆ ਦੋਵਾਂ ਦੇਸ਼ਾਂ ਦੇ ਵਿਚਾਲੇ ਰਣਨੀਤਿਕ ਭਾਈਵਾਲੀ ਦਾ ਰੋਡ ਮੈਪ ਇਸ ਦੌਰਾਨ ਤਿਆਰ ਕੀਤਾ ਜਾਵੇਗਾ। ਪ੍ਰਧਾਨ ਮੰਤਰੀ ਮੋਦੀ ਤੇ ਮੈਕਰੋਂ ਦੇ ਵਿਚਾਲੇ ਡਿਨਰ ਤੇ ਕਈ ਮੁੱਦਿਆਂ ਤੇ ਵੀ ਗੱਲਬਾਤ ਹੋਈ। ਡਿਨਰ ਦੇ ਵਿੱਚ ਟੈਕਨੋਲੋਜੀ ਖੇਤਰ ਦੇ ਕਈ ਸੀ ਈ ਓ ਵੀ ਸ਼ਾਮਲ ਹੋਏ।
हमें सबसे ज्यादा खुशी है जो आप हमारे सिख गुरुओं के जन्मदिन मना रहे हो, साहबजादों के जन्मदिन मना रहे हो। पहला प्रधानमंत्री देश का वो जो सब धर्मों की बात करता है। हमें सबसे ज्यादा खुशी है जो आप हमारे सिख गुरुओं के जन्मदिन मना रहे हो, साहबजादों के जन्मदिन मना रहे हो। पहला प्रधानमंत्री देश का वो जो सब धर्मों की बात करता है। हमें सबसे ज्यादा खुशी है जो आप हमारे सिख गुरुओं के जन्मदिन मना रहे हो, साहबजादों के जन्मदिन मना रहे हो। पहला प्रधानमंत्री देश का वो जो सब धर्मों की बात करता है। हमें सबसे ज्यादा खुशी है जो।
इस न्यूज हेडलाइंस के प्रायोजक।
पतंजलि गोनाइल पवित्र गौमूत्र अर्क एवं एंटीबैक्टीरियल जड़ी बूटियों से निर्मित।
ਸੀਐਮ ਭਗਵੰਤ ਮਾਨ ਅੱਜ ਜਾਣਗੇ ਦਿੱਲੀ। ਪੰਜਾਬ ਆਪ ਦੇ ਸਾਰੇ ਵਿਧਾਇਕ ਵੀ ਪਹੁੰਚੇ। ਅਰਵਿੰਦ ਕੇਜਰੀਵਾਲ ਦੇ ਨਾਲ ਕਰਨਗੇ ਮੁਲਾਕਾਤ। News ਅਠਾਰਾਂ ਦੇ ਕੋਲ ਤਿੰਨ ਮੈਂਬਰੀ ਜਾਂਚ ਕਮੇਟੀ ਦੀ ਐਕਸਕਲੂਸਿਵ ਰਿਪੋਰਟ। ਕਮੇਟੀ ਦੇ ਵਾਰ-ਵਾਰ ਬੁਲਾਉਣ ਤੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਨਹੀਂ ਕੀਤੀ ਸੀ ਮੁਲਾਕਾਤ। ਕਿਹਾ, ਮੈਂ ਜਥੇਦਾਰ ਦੇ ਅਹੁਦੇ ਦੀ ਤੋਹੀਨ ਨਹੀਂ ਕਰਵਾਉਣੀ।
ਗਿਆਨੀ ਹਰਪ੍ਰੀਤ ਸਿੰਘ ਤੇ ਐਕਸ਼ਨ ਦੇ ਵਿਚਾਲੇ ਸੱਤ ਮੈਂਬਰੀ ਕਮੇਟੀ ਦੀ ਅੱਜ ਹੋਣ ਵਾਲੀ ਬੈਠਕ ਮੁਲਤਵੀ। ਬਲਵਿੰਦਰ ਸਿੰਘ ਭੁੰਦੜ ਦੇ ਰੁਝੇਵਿਆਂ ਦਾ ਦਿੱਤਾ ਗਿਆ ਹਵਾਲਾ। ਹੁਣ ਤੇਰਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਹੋਵੇਗੀ ਮੀਟਿੰਗ। ਫਰਾਂਸ ਪਹੁੰਚਣ ਤੇ ਪ੍ਰਧਾਨ ਮੰਤਰੀ ਮੋਦੀ ਦਾ ਸ਼ਾਨਦਾਰ ਸਵਾਗਤ। ਰਾਸ਼ਟਰਪਤੀ ਮੈਕਰੋ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਪਾਈ ਜੱਫੀ। ਅੱਜ ਏਆਈ ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ ਪ੍ਰਧਾਨ ਮੰਤਰੀ। ਕਾਮੇਡੀ ਦੇ ਨਾਮ ਤੇ ਅਸ਼ਲੀਲ ਗੱਲਾਂ ਕਰਨ ਵਾਲੇ ਯੂਟਿਊਬਰਸ ਤੇ ਐਫ I R. Ranveer Allahbadia, ਸਮੇਂ ਰੈਨਾ ਸਮੇਤ ਪੰਜ ਤੇ ਅਸਮ ਦੇ ਵਿੱਚ ਦਰਜ ਹੋਇਆ ਮਾਮਲਾ। India's Got Talent show case ਦੇ ਵਿੱਚ ਐਫ I R ਹੋਈ ਦਰਜ।
ਸਤਿ ਸ਼੍ਰੀ ਅਕਾਲ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਔਰ ਸ਼ੁਰੂਆਤ ਕਰਦੇ ਹਾਂ ਹਰਿਆਣਾ ਦੇ ਬੀਜੇਪੀ ਆਗੂ ਤੇ ਕੈਬਨਿਟ ਮਿਨਿਸਟਰ ਅਨਿਲ ਵਿਜ ਤੋਂ। ਅਨਿਲ ਵਿਜ ਦੇ ਖਿਲਾਫ ਐਕਸ਼ਨ ਹੋਇਆ ਹੈ। ਕੈਬਨਿਟ ਮੰਤਰੀ ਨੂੰ ਪਾਰਟੀ ਵੱਲੋਂ ਨੋਟਿਸ ਭੇਜਿਆ ਗਿਆ ਹੈ ਔਰ ਨੋਟਿਸ ਭੇਜਿਆ ਹੈ ਹਰਿਆਣਾ ਬੀਜੇਪੀ ਦੇ ਪ੍ਰਧਾਨ ਮੋਹਨ ਲਾਲ ਬੜੌਲੀ ਨੇ। ਕਾਰਨ ਦੱਸੋ ਨੋਟਿਸ ਇਸ਼ੂ ਕੀਤਾ ਗਿਆ ਹੈ। ਪ੍ਰਧਾਨ ਤੇ ਮੁੱਖ ਮੰਤਰੀ ਖਿਲਾਫ ਬੋਲਣ ਤੇ ਜਵਾਬ ਤਲਬੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਇਲਜ਼ਾਮ ਜਿਹੜੇ ਨੇ ਪਾਰਟੀ ਦਾ ਅਕਸ ਖਰਾਬ ਕਰਨ ਦੇ ਲੱਗੇ ਨੇ ਔਰ ਤਿੰਨ ਦਿਨਾਂ ਦੇ ਅੰਦਰ ਪਾਰਟੀ ਵੱਲੋਂ ਅਨਿਲ ਵਿਜ ਤੋਂ ਜਵਾਬ ਮੰਗਿਆ ਗਿਆ ਹੈ। ਪਾਰਟੀ ਪ੍ਰਧਾਨ ਨੇ ਮੋਹਨ ਲਾਲ ਬੜੌਲੀ, ਉਹਨਾਂ ਨੇ ਨੋਟਿਸ ਭੇਜਿਆ ਹੈ ਅਨਿਲ ਵਿਜ ਨੂੰ। ਕੈਬਨਿਟ ਮਿਨਿਸਟਰ ਨੇ ਪਿਛਲੇ ਦਿਨੀ ਉਹਨਾਂ ਵੱਲੋਂ ਦੋ ਬਿਆਨ ਦਿੱਤੇ ਗਏ ਨੇ ਅਨਿਲ ਵਿਜ ਵੱਲੋਂ। ਇੱਕ ਦਿੱਤਾ ਗਿਆ ਸੀ ਸੀਐਮ ਦੇ ਕੰਟੈਕਸਟ ਦੇ ਵਿੱਚ ਔਰ ਦੂਸਰਾ ਦਿੱਤਾ ਗਿਆ ਸੀ ਜਿਹੜੇ ਪਾਰਟੀ ਪ੍ਰਧਾਨ ਨੇ ਮੋਹਨ ਲਾਲ ਬੜੌਲੀ, ਉਹਨਾਂ ਦੇ ਸੰਦਰਭ ਦੇ ਵਿੱਚ, ਔਰ ਉਸੇ ਦੇ ਚੱਲਦੇ ਹੁਣ ਅਨਿਲ ਵਿਜ ਨੂੰ ਨੋਟਿਸ ਇਸ਼ੂ ਕੀਤਾ ਗਿਆ ਹੈ। ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ। ਅੰਕਿਤ, ਕਿਸ ਤਰੀਕੇ ਦੀ ਕਾਰਵਾਈ ਇਸ ਨੂੰ ਦੇਖਿਆ ਜਾ ਸਕਦਾ ਹੈ? ਕੀ ਅਨਿਲ ਵਿਜ ਦੇ ਕੈਬਨਿਟ ਦੀ ਕੁਰਸੀ ਤੇ ਕੋਈ ਖਤਰਾ ਹੈ?
अभी ये कहना जल्दबाजी होगी, लेकिन जिस तरह से नोटिस दिया गया है वो साफ तौर पर यही अंकित करता है, यही दिखाता है कि एक्शन जरूर लिया जाएगा पार्टी की ओर से, क्योंकि जिस तरह से अनिल विज ने पिछले दिनों बात कहें कि मुख्यमंत्री के ऊपर बयान दिया और मोहनलाल बडोली जो कि प्रदेश अध्यक्ष हैं उनको लेकर के बयान दिया कि उनको इस्तीफा दे देना चाहिए जब तक उनके ऊपर आरोप साबित नहीं होते कसौली रेप केस मामले के अंदर, तो हालांकि उनको अब क्लीन चिट मिल चुकी है और दिल्ली जीत चुकी है बीजेपी, तो इस वजह से अब कह सकते हैं कि पार्टी ने अब नोटिस थमाया है, तीन दिन में जवाब मांगा है अनिल विज से और गंभीर मामला कह सकते हैं, क्योंकि अनिल विज जिस तरह से अनिल विज ने कह सकते हैं बयानबाजी जो की और कहा कि एक कार्यकर्ता को के ऊपर उंगली उठाते हुए, आशीष तायल उसका नाम था, उसके ऊपर उंगली उठाते हुए कि वो नायब सैनी का करीबी है लेकिन वो गद्दार है, तो ये रिश्ता क्या कहलाता है, तो इस तरह की बात कही गई थी। तो अब पार्टी ने उसके ऊपर संज्ञान लिया है और कहा कि ऐसे समय में बयानबाजी की गई जब पड़ोसी राज्य के अंदर चुनाव चल रहे थे और जिससे कि कहीं ना कहीं नुकसान पार्टी को हो, हो सकता था, ये बात उनको पता थी और फिर भी ये बयानबाजी की गई है।
ਹੂੰ
तो इस वजह से अब नोटिस थमाया गया है और तीन दिन के अंदर उनसे जवाब मांगा गया है और लगता यही है कि पार्टी कोई ना कोई कार्रवाई करती हुई नजर आएगी।
ਠੀਕ ਹੈ, ਠੀਕ ਹੈ, ਸ਼ੁਕਰੀਆ ਅੰਕਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਅਨਿਲ ਵਿੱਚ ਤੇ ਗਾਜ ਡਿੱਗ ਸਕਦੀ ਹੈ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਦਿੱਲੀ ਦੇ ਨਤੀਜੇ ਆਉਣ ਤੋਂ ਬਾਅਦ ਹੁਣ ਪਾਰਟੀ ਨੇ ਕਦਮ ਚੱਕਿਆ ਹੈ। ਹਾਲਾਂਕਿ ਬਿਆਨ ਕੁਝ ਦਿਨ ਪਹਿਲਾਂ ਦੇ ਸੀ, ਪਰ ਜਵਾਬ ਤਲਬੀ ਹੁਣ ਕੀਤੀ ਗਈ ਹੈ।